ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਮਾਣ ਮੱਤੇ ਨਗਰ ਪਿੰਡ ਖੋਸੇ ਕੋਟਲੇ ਦੇ ਵਿੱਚ। ਖੋਸਾ ਕੋਟਲਾ ਪਿੰਡ ਆ ਜਿਹੜਾ ਮਿੱਤਰੋ, ਇੱਕ ਵੱਡਾ ਪਿੰਡ ਆ ਮੋਗੇ ਜ਼ਿਲ੍ਹੇ ਦਾ। ਕਬੱਡੀ ਦੀ ਦੁਨੀਆ ਦੇ ਵਿੱਚ, ਕਮੈਂਟਰੀ ਦੀ ਦੁਨੀਆ ਦੇ ਵਿੱਚ ਇਸ ਪਿੰਡ ਦਾ ਬਹੁਤ ਵੱਡਾ ਨਾਮ ਆ। ਅਮਰੀਕ ਖੋਸੇ ਕੋਟਲੇ ਵਾਲੇ ਵੀਰ ਨੂੰ ਤੁਸੀਂ ਸਾਰੇ ਭਰਾ ਹੀ ਜਾਣਦੇ ਆ, ਬੱਚੇ ਬੱਚੇ ਦੀ ਜ਼ੁਬਾਨ ਤੇ ਨਾਮ ਆ ਵੱਡੇ ਭਾਈ ਦਾ। ਅੱਜ ਫੇਰ ਆਪਾਂ ਉਸ ਪਿੰਡ ਦੇ ਵਿੱਚੋਂ ਲੈ ਮਿੱਤਰੋ, ਇਹ ਮਹਾਂਪੁਰਸ਼ਾਂ ਦਾ ਪਿੰਡ ਆ ਕਿਉਂਕਿ ਵੱਡਾ ਪਿੰਡ ਆ, ਤੇ ਆਪਾਂ ਅੱਜ ਤੁਹਾਨੂੰ ਗਾਂ ਦੀ ਇੱਕ ਵੀਡੀਓ ਦਿਖਾਉਣੀ ਹੈ ਇਸ ਪਿੰਡ ਦੇ ਵਿੱਚੋਂ, ਕੀ ਡਿਟੇਲ ਆ। ਆਓ ਮਿਲਦੇ ਆ ਬਾਈ ਨੂੰ, ਜਾਣਕਾਰੀ ਲੈਂਦੇ ਆ, ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਜੀ।
ਹੋਰ ਫਿਰ ਸੈੱਟ ਆ?
ਸਾਰੇ ਵਧੀਆ ਵਧੀਆ, ਤੁਸੀਂ ਦੱਸੋ?
ਐਂ ਦੱਸ ਪਹਿਲਾਂ ਮੈਨੂੰ, ਪਰਨਾ ਸੀਸੇ 'ਚ ਬੰਨਿਆ ਕਿ ਗੱਡੀ ਗੁੱਡੀ ਦੇ ਸੀਸੇ 'ਚ ਬੰਨਿਆ ਜਾਂ ਕਿਵੇਂ?
ਆਹੀਂ ਬੰਨ ਲਿਆ ਬਸ ਬਿਨਾਂ ਵੇਖੇ।
ਐ ਤਾਂ ਨਹੀਂ ਬੰਨਿਆ ਲੱਗਦਾ, ਮੈਂ ਕੁੰਡਾ ਹੀ ਬਹੁਤ ਕੀਤਾ ਪਿਆ ਅੱਜ ਤਾਂ। ਹੈ
ਉਹ ਕਿਤੇ ਜਾਣਾ ਹੈ ਸੀਗਾ ਤਾਂ ਕਰਕੇ ਬੰਨਿਆ।
ਜਾਣ ਕਿੱਥੇ ਲੱਗਾ ਪੰਦਰਾਂ ਹੈ?
ਉਹ ਰਸਤੇ ਤੇ ਜੀ ਜਾਣਾ ਸੀ, ਇੱਕ ਕੰਮ ਹੈ ਸੀ ਮਾੜਾ ਜਿਹਾ।
ਉਹ ਠੀਕ ਆ ਫਿਰ ਗੁਰਬਚਨ, ਫਿਰ ਐਂ ਦੱਸ ਮੈਨੂੰ ਵੀ ਜਿਹੜੀ ਗਾਂ ਵਾ ਇਹ ਸੂਈ ਕਦੋਂ ਦੀ ਆ?
ਸੂਈ ਨੂੰ ਬਈ ਇਹਨੂੰ ਜਾਣੀ ਕਿ ਅਗਲੇ ਤਾਂ ਦਸ ਦਿਨਾਂ ਦੇ, ਜਾਣੀ ਕਿ ਦਸ ਪੰਦਰਾਂ ਦਿਨ ਹੋ ਗਏ ਬਈ ਵੱਛੀ ਸੂਈ ਨੂੰ।
ਵੱਛਾ ਤਾਂ ਹਜੇ ਵੀ ਬੈਠਾ ਅੰਦਰ, ਉੱਠਿਆ ਤਾਂ ਹੈ ਨਹੀਂ ਇਹ।
ਇਹ ਨਾ ਬਈ ਥੋੜੇ ਸੰਭਾਲ ਘੱਟ ਵਾਲੇ ਥਾਂ ਆਈ ਆ।
ਅੱਛਾ,
ਇਹ ਉਹ ਬੰਦੇ ਲੈਕ ਜੇ ਕਰਕੇ ਉਹਨਾਂ ਨੇ ਵਿਚਾਰਿਆਂ ਨੇ ਸਾਂਭੇ ਘੱਟ।
ਠਾਈ ਮਾੜਾ ਜਿਹਾ ਇਹਨੂੰ ਠਾ ਦੇ ਵੀਰ ਬਣ ਕੇ ਕਰੀ ਕਿ
ਖੜਾ ਤਾਂ ਬਈ ਇਹ ਦੁੱਧ ਦੇ ਟਾਈਮ 'ਚ ਹੋ ਜਾਂਦਾ ਵਧੀਆ, ਹੁਣ ਤਾਂ ਜਰਾ ਦੁੱਧ ਦੁੱਧ ਪੀ ਕੇ ਬੈਠਾ।
ਉਹਨਾਂ ਚਿਰ ਨਹੀਂ ਹਲਦਾ, ਦੁੱਧ ਟਾਈਮ ਉੱਠ ਖੜਦਾ ਹੈ।
ਆਹ ਗੱਲ ਨਾ ਬੱਚਾ ਵੱਛੀ ਉਹਦਾ ਮਾੜੇ ਸੁਸਤੀ ਜਿਹੀ ਵਾਲੀ ਨਾ ਹੋਵੇ, ਇਹ ਤਾਂ ਉਹੀ ਸਾਰੇ ਸਸਤੇ ਹੁੰਦੇ ਆ।
ਠੀਕ ਆ ਠੀਕ ਆ। ਅੱਛਾ, ਦੁੱਧ ਕਿੰਨਾ ਇਹਦੇ ਥੱਲੇ?
ਤਾਂ ਉਹਦੇ ਵੀਰੇ ਬਾਰਾਂ ਕਿਲੋ ਆ ਵੱਛੀ ਥੱਲੇ, ਤੇ ਆਪਾਂ ਗਿਆਰਾਂ ਕਿਲੋ ਦੁੱਧ ਦੀ ਗਾਰੰਟੀ ਦੇਵਾਂਗੇ।
ਠੀਕ ਆ ਵੀਰੇ, ਠੀਕ ਆ ਬਾਈ। ਦੂਜਾ ਸੂਆ ਸੂਈ ਆ ਕਿ ਤੀਜਾ ਵੀਰੇ?
ਸੀਲ ਠੰਡੀ ਰੱਜਮੀ ਆ। ਸੂਆ ਵੀਰੇ ਅਗਲਾ ਤਾਂ ਦੂਜਿਆਂ ਦਾ ਕੋਈ ਤੀਜੇ ਮੰਨ ਲਵੇ, ਚੌਥੇ ਮੰਨ ਲਵੇ, ਹਨਾ, ਭਲਾ ਪਹਿਲੇ ਮੰਨ ਲਵੇ, ਆਪ ਆਪਾਂ ਤਾਂ ਤੀਜੇ ਮੰਨ ਕੇ ਲਈ, ਗਾਂਹ ਅਗਲੇ ਦੀ ਸਮਝ ਆ।
ਹਾਂ, ਇਹ ਤਾਂ ਗੱਲ ਤੇਰੀ ਸਹੀ ਆ। ਹਾਂ, ਅੱਛਾ, ਰੇਟ ਕੀ ਰਹੂਗਾ ਇਹਦਾ ਗੁਰਬਚਨ ਬਾਈ?
ਰੇਟ ਵੀਰੇ ਮੁੱਲ ਪੰਤਾਲੀ ਕਰਦੇ ਆ, ਬਿਆਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਦੇਣ ਲੈਣ ਵਾਲਾ ਜਾਂ ਦੱਸ ਦੇਣਾ ਯਾਰ, ਐ ਨਾ ਕਰ, ਵੇਚਣੀ ਕਿੰਨੇ ਦੀ ਆ?
ਬਿਆਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਬਿਆਲੀ ਹਜ਼ਾਰ ਦੀ।
ਹਾਂ,
ਹੋਰ ਮਾਣ ਤਾਣ ਕੋਈ?
ਕੋਈ ਨਹੀਂ ਕਰ ਦਾਂਗੇ ਮਾਨ ਤਾਨ, ਬਾਕੀ ਜੇ ਕੋਈ ਪੱਕੇ ਪੈਸੇ ਲਾਊਗਾ ਹਨਾ ਫੇਰ ਹੀ ਆ।
ਹਾਂ, ਚੱਲ ਕੱਢੀ ਬਾਹਰ ਨੂੰ।
ਕਈ ਹੁਣ ਟੀਚਰਾਂ ਵਾਲੇ ਫੋਨ ਵੱਧ ਲਾ ਦਿੰਦੇ ਵਿੱਚ।
ਠੀਕ ਹੈ, ਤੋਰੀ ਮੇਰੇ ਕੱਢੀ ਬਾਹਰ ਨੂੰ। ਲੈ ਮਿੱਤਰੋ, ਤੀਜਾ ਸੂਆ ਸੂਈ ਆ, ਦੁੱਧ ਬਾਰਾਂ ਕਿਲੋ, ਤੁਸੀਂ ਗਿਆਰਾਂ ਕਿਲੋ ਮੰਨ ਕੇ ਲੈਣੀ ਆ। ਪੰਦਰਾਂ ਵੀਹਾਂ ਦਿਨਾਂ ਦਾ ਸੂਆ ਵਾ, ਵੱਛਾ ਵਾ ਜਿਹੜਾ ਉਹ ਬਾਈ ਮੰਨ ਲਓ ਤੁਸੀਂ ਵੀ ਮੇਰੇ ਹਿਸਾਬ ਦੇ ਨਾਲ ਵੀ ਦੁੱਧ ਪੀਣ ਦੇ ਹਿਸਾਬ ਤੋਂ ਜਿਵੇਂ ਉੱਠਦਾ ਨਾ, ਤੇ ਬਾਈ ਨੇੜੇ ਤੇੜੇ ਹੀ ਆ ਕੰਮ, ਗੱਲਬਾਤ ਲਾ ਕਰ ਲਿਆ ਜੇ, ਕਿਉਂਕਿ ਬੱਚੇ ਦਾ ਐ ਹੁੰਦਾ ਵੀ ਬਾਈ ਜਦੋਂ।
ਨਹੀਂ ਨਹੀਂ ਬਈ ਊਂ ਵੱਛਾ ਸਹੀ ਆ, ਊਂ ਨਹੀਂ ਵੱਛੇ ਨੂੰ ਕੁਛ ਹੁੰਦਾ।
ਅੱਛਾ,
ਉਹ ਯਾਨੀ ਕਿ ਹੁਣ ਕਮਜ਼ੋਰਿਆ ਕਰਕੇ ਹੁਣ ਪਰਸੋਂ ਦੀ ਆਪਾਂ ਗਾਂ ਲਿਆਂਦੀ ਹਨਾ, ਤੇ ਉਹਦੇ ਦੁੱਧ ਦੇ ਪਿਆਉਣੇ ਕਰਕੇ ਵੱਛਾ ਵਧੀਆ ਸਹੀ ਹੋਈ ਜਾਂਦਾ।
ਹਾਂ ਠੀਕ ਆ, ਬਸ ਮਾੜਾ ਰੈਡੀ ਕਰਦੇ ਇਹਨੂੰ, ਬੱਚੇ ਨਾਲ ਹੀ ਹੁੰਦਾ ਹਨਾ ਅਗਲਾ ਯਕੀਨ, ਜਿੰਨਾ ਚਿਰ ਬੱਚਾ ਆਪਣੇ ਤੇ ਤਾਂ ਉਨਾ ਚਿਰ ਹੀ ਆ ਬਾਈ।
ਬੇਫਿਕਰਾ ਹੋਇਆ ਬਈ। ਆਪਣੇ ਘਰ ਵੀਰੇ ਵੱਛਾ ਜਿਉਂਦਾ ਹੋਊਗਾ, ਅਗਲੇ ਨੇ ਜਾ ਕੇ ਅਗਲਾ ਦੁੱਧ ਨਾ ਪਿਆਵੇ ਹਨਾ, ਚੋਣ ਮਾਰਾ ਲਾਲਚ ਕਰੇ, ਤੇ ਫੇਰ ਆਪਾਂ ਹੁਣ ਅਗਲੇ ਦੇ ਘਰੇ ਆ ਕੇ ਪਿਆਉਣ ਵੀ ਨਹੀਂ ਰਹੇ।
ਹਾਂ, ਇਹ ਤਾਂ ਗੱਲ ਤੇਰੀ ਸਹੀ ਆ। ਅੱਛਾ, ਹੁਣ ਮੈਨੂੰ ਨੰਬਰ ਦੇ ਕਰਾਂ ਦੀ,
ਨੰਬਰ ਵੀਰੇ ਅਠੱਤਰ ਅੱਠ ਬਾਨਵੇਂ ਅਠਵੰਜਾ ਅੱਠ ਬਾਹਠ, ਅਠੱਤਰ ਅੱਠ ਬਾਨਵੇਂ ਅਠਵੰਜਾ ਅੱਠ ਬਾਹਠ।
ਇੱਕ ਵਾਰੀ ਹੋਰ ਆਉਣ ਦੇ। ਠੀਕ ਆ। ਲੈ ਵੀ ਮਿੱਤਰੋ, ਗੱਲਬਾਤ ਲਈ ਨੰਬਰ ਸਕਰੀਨ ਤੇ ਆ, ਗਾਂ ਦਿਖਾਤੀ ਆ, ਜਾਣਕਾਰੀ ਲੈਤੀ, ਅਗਲੀ ਕਾਰਵਾਈ ਤੁਹਾਡੇ ਹੱਥ ਆ। ਜਿਉਂਦੇ ਰਹੋ।